Punjab ਦੇ ਵਿੱਚ ਬੀਤੇ ਪੰਜ ਦਿਨਾਂ ਤੋਂ ਤਾਪਮਾਨ ਚਾਲੀ ਡਿਗਰੀ ਦੇ ਕਰੀਬ ਹੀ ਸਥਿਰ ਰਿਹਾ ਹੈ, ਤਾਂ ਐਸੇ ਦੇ ਵਿੱਚ ਗਰਮੀ ਕਾਫੀ ਜ਼ਿਆਦਾ ਵਧੀ ਹੋਈ ਹੈ ਤੇ ਲੋਕ ਉਡੀਕ ਕਰ ਰਹੇ ਨੇ ਕਿ ਆਖਰਕਾਰ ਮੀਂਹ ਕਦੋਂ ਪਏਗਾ। ਤਾਂ ਇਸ ਦੇ ਲਈ ਹੁਣ ਜਵਾਬ ਸਾਹਮਣੇ ਆਇਆ ਮੌਸਮ ਵਿਭਾਗ ਦੇ ਵੱਲੋਂ, ਜਿੱਥੇ ਕਿ ਹੁਣ ਅਲਰਟ ਜਾਰੀ ਕੀਤਾ ਗਿਆ। ਆਉਣ ਵਾਲੇ ਹੁਣ ਤਿੰਨ ਤਿੰਨ ਤੋਂ ਚਾਰ ਦਿਨ ਨੇ ਜਿਨ੍ਹਾਂ ਦੇ ਵਿੱਚ ਮੀਂਹ ਪੈਂਦਾ ਹੋਇਆ ਤੁਹਾਨੂੰ ਦਿਖਾਈ ਦੇ ਸਕਦਾ ਹੈ, ਤੇ ਖਾਸ ਤੌਰ ਦੇ ਉੱਤੇ ਕੱਲ ਬੁੱਧਵਾਰ ਨੂੰ ਪੰਜਾਬ ਦੇ ਸੱਤ ਜ਼ਿਲ੍ਹਿਆਂ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ, ਔਰੇਂਜ ਅਲਰਟ ਜਾਰੀ ਕੀਤਾ ਪੰਜਾਬ ਦੇ ਸੱਤ ਜ਼ਿਲ੍ਹਿਆਂ ਦੇ ਵਿੱਚ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਨੌਂ ਜ਼ਿਲ੍ਹੇ ਹੋਰ ਨੇ ਜਿੱਥੇ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਤਾਂ ਇਹ ਕੁਝ ਕੁ ਜ਼ਿਲ੍ਹੇ ਨੇ ਜਿੱਥੇ ਲਗਭਗ ਕਹਿ ਸਕਦੇ ਆ ਕਿ ਪੂਰੇ ਪੰਜਾਬ ਭਰ ਦੇ ਵਿੱਚ ਹੀ ਸਾਨੂੰ ਮੀਂਹ ਦੇਖਣ ਨੂੰ ਮਿਲੇਗਾ, ਜਿੱਥੇ ਹੁਣ ਬਾਰਿਸ਼ ਦੇ ਨਾਲ ਰਾਹਤ ਜ਼ਰੂਰ ਮਿਲੇਗੀ। ਹਾਲਾਂਕਿ ਕੱਲ ਵੀ ਬਾਰਿਸ਼ ਦੇਖਣ ਨੂੰ ਮਿਲੀ ਸੀ, ਕਿਉਂਕਿ ਚਾਰ ਦਿਨਾਂ ਦੇ ਲਈ ਅਲਰਟ ਜਾਰੀ ਕੀਤਾ ਗਿਆ ਸੀ, ਸੋਮਵਾਰ ਤੋਂ ਲੈ ਕੇ ਵੀਰਵਾਰ ਤੱਕ ਦਾ ਜੋ ਪਹਿਲਾ ਅਲਰਟ ਸਾਹਮਣੇ ਆਇਆ। ਤਾਂ ਐਸੇ 'ਚ ਹੁਣ ਅੱਜ, ਕੱਲ ਤੇ ਪਰਸੋਂ ਜੋ ਇਹ ਤਿੰਨ ਦਿਨ ਨੇ, ਇਹਨਾਂ 'ਚ ਮੰਨਿਆ ਜਾ ਰਿਹਾ ਹੈ ਕਿ ਬਾਰਿਸ਼ ਚੰਗੀ ਦੇਖਣ ਨੂੰ ਮਿਲ ਸਕਦੀ ਹੈ, ਕਿਉਂਕਿ ਪੰਜਾਬ 'ਚ ਇਸ ਵਾਰ ਮਾਨਸੂਨ ਦੀ ਰਫ਼ਤਾਰ ਥੋੜੀ ਸੁਸਤ ਰਹੀ ਹੈ। ਮਾਨਸੂਨ ਆਇਆ ਤਾਂ ਜ਼ਰੂਰ ਦੇਸ਼ ਦੇ ਬਾਕੀ ਹਿੱਸਿਆਂ ਦੇ ਵਿੱਚ ਜਿੱਥੇ ਪਾਣੀ ਦੇ ਨਾਲ ਕਾਫੀ ਜ਼ਿਆਦਾ ਸਥਿਤੀ ਗੰਭੀਰ ਬਣੀ ਹੋਈ ਹੈ, ਉੱਥੇ ਪੰਜਾਬ ਦੇ ਵਿੱਚ ਇਸ ਵਾਰ ਮਾਨਸੂਨ ਕਾਫੀ ਘੱਟ ਦੇਖਣ ਨੂੰ ਮਿਲ ਰਹੀ ਹੈ। ਤਾਂ ਹੁਣ ਕੱਲ ਜੋ ਹੈ ਬਾਰਿਸ਼ ਪੰਜਾਬ ਭਰ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ, ਜਿੱਥੇ ਕਿ ਹੁਣ ਜਦ ਸੱਤ ਜ਼ਿਲ੍ਹਿਆਂ ਦੇ ਵਿੱਚ ਔਰੇਂਜ ਅਲਰਟ ਹੈ ਤਾਂ ਉੱਥੇ ਤਾਂ ਭਾਰੀ ਬਾਰਿਸ਼ ਦੇਖਣ ਨੂੰ ਮਿਲ ਸਕਦੀ ਹੈ, ਜਿੱਥੇ ਯੈਲੋ ਅਲਰਟ ਹੈ ਉੱਥੇ ਫਿਰ ਰੁਕ-ਰੁਕ ਕੇ ਬਾਰਿਸ਼ ਦੇਖਣ ਨੂੰ ਮਿਲ ਸਕਦੀ ਹੈ, ਪਰ ਉਨੀ ਜ਼ਿਆਦਾ ਨਹੀਂ ਮਿਲੇਗੀ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਹੁਣ ਆਉਣ ਵਾਲੇ ਸਮੇਂ 'ਚ ਉਮੀਦ ਕੀਤੀ ਜਾ ਰਹੀ ਹੈ ਕਿ ਮਾਨਸੂਨ ਚੰਗੀ ਤਰ੍ਹਾਂ ਸਰਗਰਮ ਹੋਵੇਗੀ ਤੇ ਜੋ ਅਗਸਤ ਦਾ ਮਹੀਨਾ ਹੈ ਇਸ ਦੇ ਵਿੱਚ ਜਾ ਕੇ ਹੁਣ ਲੋਕਾਂ ਨੂੰ ਥੋੜੀ ਰਾਹਤ ਮਿਲਣੀ ਸ਼ੁਰੂ ਹੋ ਸਕਦੀ ਹੈ। ਮੌਸਮ ਸੁਹਾਵਣਾ ਬਣਿਆ ਰਹੇਗਾ ਕਿਉਂਕਿ ਮੀਂਹ ਪਹਿਲਾਂ ਜੋ ਹੈ ਉਹ ਨਹੀਂ ਪਿਆ। ਐਸੇ 'ਚ ਤੁਹਾਡੇ ਨਾਲ ਉਹਨਾਂ ਜ਼ਿਲ੍ਹਿਆਂ ਦਾ ਅੰਕੜਾ ਸਾਂਝਾ ਕਰ ਦਿੰਦੇ ਹਾਂ ਜਿੱਥੇ ਕਿ ਅਲਰਟ ਜਾਰੀ ਕੀਤੇ ਗਏ। ਤਾਂ ਆਈਐਮਡੀ ਦੇ ਅਨੁਸਾਰ ਪੰਜ ਜ਼ਿਲ੍ਹਿਆਂ 'ਚ ਯੈਲੋ ਅਲਰਟ ਜਾਰੀ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ ਤੇ ਰੂਪਨਗਰ, ਇਹਨਾਂ ਦੇ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ। ਤੇ ਇਸੇ ਦੇ ਨਾਲ ਹੀ ਪੰਜਾਬ ਦੇ ਜੋ ਬਾਕੀ ਸਾਰੇ ਜ਼ਿਲ੍ਹੇ ਨੇ ਉਹਨਾਂ ਦੇ ਵਿੱਚ ਵੀ ਬਾਰਿਸ਼ ਦੀ ਸੰਭਾਵਨਾ ਹੈ। ਤਾਂ ਐਸੇ 'ਚ ਜੇਕਰ ਮੋਹਾਲੀ ਦੇ ਤਾਪਮਾਨ ਦੀ ਗੱਲ ਕਰੀਏ ਤਾਂ ਅਠੱਤੀ ਡਿਗਰੀ ਦੇ ਕਰੀਬ, ਅਠੱਤੀ ਡਿਗਰੀ ਸੈਲਸੀਅਸ ਉਸ ਦੇ ਨੇੜੇ ਰਿਹਾ ਤਾਪਮਾਨ। ਤੇ ਹੁਣ ਜੋ ਹੈ ਇਹ ਤਾਪਮਾਨ ਜਦ ਹੇਠਾਂ ਆਉਂਦਾ ਤਾਂ ਉਸ ਦੇ ਨਾਲ ਲੋਕਾਂ ਨੂੰ ਰਾਹਤ ਜ਼ਰੂਰ ਮਿਲੇਗੀ, ਕਿਉਂਕਿ ਗਰਮੀ ਕਾਫੀ ਜ਼ਿਆਦਾ ਹੈ। ਇਸ ਵਾਰ ਗਰਮੀ ਇੰਨੀ ਸੀ ਕਿ ਏਸੀਜ਼ ਦੀ ਜੋ ਵਿਕਰੀ ਹੈ, ਏਸੀਆਂ ਦੀ ਵਿਕਰੀ ਨੇ ਵੀ ਰਿਕਾਰਡ ਤੋੜ ਦਿੱਤੇ। ਹੁਣ ਜਦ ਬਾਰਿਸ਼ ਹੁੰਦੀ ਹੈ ਕਿੰਨੀ ਕੁ ਰਾਹਤ ਮਿਲਦੀ ਹੈ ਤੇ ਕੀ ਮੌਨਸੂਨ ਹੁਣ ਆਪਣੀ ਚਰਮ ਸੀਮਾ ਤੇ ਪਹੁੰਚਦੀ ਹੈ, ਇਹ ਦੇਖਣ ਵਾਲੀ ਗੱਲ ਹੋਏਗੀ। ਪੰਜਾਬ ਦੇ ਵਿੱਚ ਬੀਤੇ ਪੰਜ ਦਿਨਾਂ ਤੋਂ ਤਾਪਮਾਨ ਚਾਲੀ ਡਿਗਰੀ ਦੇ ਕਰੀਬ ਹੀ ਸਥਿਰ ਰਿਹਾ ਹੈ, ਤਾਂ ਐਸੇ ਦੇ ਵਿੱਚ ਗਰਮੀ ਕਾਫੀ ਜ਼ਿਆਦਾ ਵਧੀ ਹੋਈ ਹੈ ਤੇ ਲੋਕ ਉਡੀਕ ਕਰ ਰਹੇ ਨੇ ਕਿ ਆਖਰਕਾਰ ਮੀਂਹ ਕਦੋਂ ਪਏਗਾ। ਤਾਂ ਇਸ ਦੇ ਲਈ ਹੁਣ ਜਵਾਬ ਸਾਹਮਣੇ ਆਇਆ ਮੌਸਮ ਵਿਭਾਗ ਦੇ ਵੱਲੋਂ, ਜਿੱਥੇ ਕਿ ਹੁਣ ਅਲਰਟ ਜਾਰੀ ਕੀਤਾ ਗਿਆ। ਆਉਣ ਵਾਲੇ ਹੁਣ ਤਿੰਨ ਤਿੰਨ ਤੋਂ ਚਾਰ ਦਿਨ ਨੇ ਜਿਨ੍ਹਾਂ ਦੇ ਵਿੱਚ ਮੀਂਹ ਪੈਂਦਾ ਹੋਇਆ ਤੁਹਾਨੂੰ ਦਿਖਾਈ ਦੇ ਸਕਦਾ ਹੈ, ਤੇ ਖਾਸ ਤੌਰ ਦੇ ਉੱਤੇ ਕੱਲ ਬੁੱਧਵਾਰ ਨੂੰ ਪੰਜਾਬ ਦੇ ਸੱਤ ਜ਼ਿਲ੍ਹਿਆਂ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ, ਔਰੇਂਜ ਅਲਰਟ ਜਾਰੀ ਕੀਤਾ ਪੰਜਾਬ ਦੇ ਸੱਤ ਜ਼ਿਲ੍ਹਿਆਂ ਦੇ ਵਿੱਚ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਨੌਂ ਜ਼ਿਲ੍ਹੇ ਹੋਰ ਨੇ ਜਿੱਥੇ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਤਾਂ ਇਹ ਕੁਝ ਕੁ ਜ਼ਿਲ੍ਹੇ ਨੇ ਜਿੱਥੇ ਲਗਭਗ ਕਹਿ ਸਕਦੇ ਆ ਕਿ ਪੂਰੇ ਪੰਜਾਬ ਭਰ ਦੇ ਵਿੱਚ ਹੀ ਸਾਨੂੰ ਮੀਂਹ ਦੇਖਣ ਨੂੰ ਮਿਲੇਗਾ, ਜਿੱਥੇ ਹੁਣ ਬਾਰਿਸ਼ ਦੇ ਨਾਲ ਰਾਹਤ ਜ਼ਰੂਰ ਮਿਲੇਗੀ। ਹਾਲਾਂਕਿ ਕੱਲ੍ਹ ਵੀ ਬਾਰਿਸ਼ ਦੇਖਣ ਨੂੰ ਮਿਲੀ ਸੀ, ਕਿਉਂਕਿ ਚਾਰ ਦਿਨਾਂ ਦੇ ਲਈ ਅਲਰਟ ਜਾਰੀ ਕੀਤਾ ਗਿਆ ਸੀ, ਸੋਮਵਾਰ ਤੋਂ ਲੈ ਕੇ ਵੀਰਵਾਰ ਤੱਕ ਦਾ ਜੋ ਪਹਿਲਾ ਅਲਰਟ ਸਾਹਮਣੇ ਆਇਆ। ਤਾਂ ਐਸੇ 'ਚ ਹੁਣ ਅੱਜ, ਕੱਲ੍ਹ ਤੇ ਪਰਸੋਂ ਜੋ ਇਹ ਤਿੰਨ ਦਿਨ ਨੇ, ਇਹਨਾਂ 'ਚ ਮੰਨਿਆ ਜਾ ਰਿਹਾ ਹੈ ਕਿ ਬਾਰਿਸ਼ ਚੰਗੀ ਦੇਖਣ ਨੂੰ ਮਿਲ ਸਕਦੀ ਹੈ, ਕਿਉਂਕਿ ਪੰਜਾਬ 'ਚ ਇਸ ਵਾਰ ਮਾਨਸੂਨ ਦੀ ਰਫ਼ਤਾਰ ਥੋੜ੍ਹੀ ਸੁਸਤ ਰਹੀ ਹੈ। ਮਾਨਸੂਨ ਆਇਆ ਤਾਂ ਜ਼ਰੂਰ ਦੇਸ਼ ਦੇ ਬਾਕੀ ਹਿੱਸਿਆਂ ਦੇ ਵਿੱਚ, ਜਿੱਥੇ ਪਾਣੀ ਦੇ ਨਾਲ ਕਾਫੀ ਜ਼ਿਆਦਾ ਸਥਿਤੀ ਗੰਭੀਰ ਬਣੀ ਹੋਈ ਹੈ, ਉੱਥੇ ਪੰਜਾਬ ਦੇ ਵਿੱਚ ਇਸ ਵਾਰ ਮਾਨਸੂਨ ਕਾਫੀ ਘੱਟ ਦੇਖਣ ਨੂੰ ਮਿਲ ਰਹੀ ਹੈ। ਤਾਂ ਹੁਣ ਕੱਲ੍ਹ ਜੋ ਹੈ ਬਾਰਿਸ਼ ਪੰਜਾਬ ਭਰ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ, ਜਿੱਥੇ ਕਿ ਹੁਣ ਜਦ ਸੱਤ ਜ਼ਿਲ੍ਹਿਆਂ ਦੇ ਵਿੱਚ ਔਰੇਂਜ ਅਲਰਟ ਹੈ ਤਾਂ ਉੱਥੇ ਤਾਂ ਭਾਰੀ ਬਾਰਿਸ਼ ਦੇਖਣ ਨੂੰ ਮਿਲ ਸਕਦੀ ਹੈ। ਜਿੱਥੇ ਯੈਲੋ ਅਲਰਟ ਹੈ ਉੱਥੇ ਫਿਰ ਰੁਕ ਰੁਕ ਕੇ ਬਾਰਿਸ਼ ਦੇਖਣ ਨੂੰ ਮਿਲ ਸਕਦੀ ਹੈ, ਪਰ ਉਨੀ ਜ਼ਿਆਦਾ ਨਹੀਂ ਮਿਲੇਗੀ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਹੁਣ ਆਉਣ ਵਾਲੇ ਸਮੇਂ 'ਚ ਉਮੀਦ ਕੀਤੀ ਜਾ ਰਹੀ ਹੈ ਕਿ ਮਾਨਸੂਨ ਚੰਗੀ ਤਰ੍ਹਾਂ ਸਰਗਰਮ ਹੋਵੇਗੀ ਤੇ ਜੋ ਅਗਸਤ ਦਾ ਮਹੀਨਾ ਹੈ ਇਸ ਦੇ ਵਿੱਚ ਜਾ ਕੇ ਹੁਣ ਲੋਕਾਂ ਨੂੰ ਥੋੜ੍ਹੀ ਰਾਹਤ ਮਿਲਣੀ ਸ਼ੁਰੂ ਹੋ ਸਕਦੀ ਹੈ। ਮੌਸਮ ਸੁਹਾਵਣਾ ਬਣਿਆ ਰਹੇਗਾ, ਕਿਉਂਕਿ ਮੀਂਹ ਪਹਿਲਾਂ ਜੋ ਹੈ ਉਹ ਨਹੀਂ ਪਿਆ। ਐਸੇ 'ਚ ਤੁਹਾਡੇ ਨਾਲ ਉਹਨਾਂ ਜ਼ਿਲ੍ਹਿਆਂ ਦਾ ਅੰਕੜਾ ਸਾਂਝਾ ਕਰ ਦਿੰਦੇ ਹਾਂ ਜਿੱਥੇ ਕਿ ਅਲਰਟ ਜਾਰੀ ਕੀਤੇ ਗਏ। ਤਾਂ ਆਈਐਮਡੀ ਦੇ ਅਨੁਸਾਰ ਪੰਜ ਜ਼ਿਲ੍ਹਿਆਂ 'ਚ ਯੈਲੋ ਅਲਰਟ ਜਾਰੀ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ ਤੇ ਰੂਪਨਗਰ, ਇਹਨਾਂ ਦੇ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ। ਤੇ ਇਸੇ ਦੇ ਨਾਲ ਹੀ ਪੰਜਾਬ ਦੇ ਜੋ ਬਾਕੀ ਸਾਰੇ ਜ਼ਿਲ੍ਹੇ ਨੇ ਉਹਨਾਂ ਦੇ ਵਿੱਚ ਵੀ ਬਾਰਿਸ਼ ਦੀ ਸੰਭਾਵਨਾ ਹੈ। ਤਾਂ ਐਸੇ 'ਚ ਜੇਕਰ ਮੋਹਾਲੀ ਦੇ ਤਾਪਮਾਨ ਦੀ ਗੱਲ ਕਰੀਏ ਤਾਂ ਅਠੱਤੀ ਡਿਗਰੀ ਦੇ ਕਰੀਬ, ਅਠੱਤੀ ਡਿਗਰੀ ਸੈਲਸੀਅਸ ਉਸ ਦੇ ਨੇੜੇ ਰਿਹਾ ਤਾਪਮਾਨ। ਤੇ ਹੁਣ ਜੋ ਹੈ ਇਹ ਤਾਪਮਾਨ ਜਦ ਹੇਠਾਂ ਆਉਂਦਾ ਤਾਂ ਉਸ ਦੇ ਨਾਲ ਲੋਕਾਂ ਨੂੰ ਰਾਹਤ ਜ਼ਰੂਰ ਮਿਲੇਗੀ, ਕਿਉਂਕਿ ਗਰਮੀ ਕਾਫੀ ਜ਼ਿਆਦਾ ਹੈ। ਇਸ ਵਾਰ ਗਰਮੀ ਇੰਨੀ ਸੀ ਕਿ ਏਸੀਜ਼ ਦੀ ਜੋ ਵਿਕਰੀ ਹੈ, ਏਸੀਆਂ ਦੀ ਵਿਕਰੀ ਨੇ ਵੀ ਰਿਕਾਰਡ ਤੋੜ ਦਿੱਤੇ। ਹੁਣ ਜਦ ਬਾਰਿਸ਼ ਹੁੰਦੀ ਹੈ ਕਿੰਨੀ ਕੁ ਰਾਹਤ ਮਿਲਦੀ ਹੈ ਤੇ ਕੀ ਮੌਨਸੂਨ ਹੁਣ ਆਪਣੀ ਚਰਮ ਸੀਮਾ ਤੇ ਪਹੁੰਚਦੀ ਹੈ, ਇਹ ਦੇਖਣ ਵਾਲੀ ਗੱਲ ਹੋਏਗੀ।